ਪਰਾਲੀ ਦੀਆਂ ਗੱਠਾਂ ਬਣਾਉਣ ਵਾਲੀ ਮਸ਼ੀਨ ਹੈ ਤੁਹਾਡੇ ਲਵੇ?
ਹਾਂਜੀ।
ਮੈਂ ਕੁਲਦੀਪ ਸਿੰਘ ਬੋਲ ਰਿਹਾ ਜੀ, ਪ੍ਰੈਸ ਰਿਪੋਰਟਰ।
ਹਾਂਜੀ ਸਰ ਜੀ, ਬੋਲੋ।
ਉਹ ਇੱਕ ਇਹ ਸੀਗਾ ਵੀ ਆਪਣੇ ਏਰੀਏ 'ਚ ਨਾ ਵੀ ਜਿਵੇਂ ਕਈ ਘਰਾਂ ਦੇ ਫਸਲ ਜੀਰੀ ਵੱਢੀ ਪਈ ਹੈਗੀ।
ਹਾਂਜੀ।
ਅਤੇ ਉੱਥੇ ਕਹਿ ਰਹੇ ਨੇ ਵੀ ਮਸ਼ੀਨ ਵਾਲਾ ਨਹੀਂ ਕੋਈ ਆ ਰਿਹਾ ਹੈਗਾ, ਵੀ ਇਹ ਕਹਿ ਰਹੇ ਨੇ ਵੀ ਜਾਂ ਤਾਂ ਵੀ ਜਿਵੇਂ ਦੋ ਦੋ ਕਿੱਲਿਆਂ 'ਤੇ ਵੀ ਨਹੀਂ ਆ ਰਹੇ ਹੈਗੇ। ਮਾਨ ਸਿੰਘ ਵਾਲੇ ਤੋਂ ਆਈ ਸੀ ਕੱਲ੍ਹ ਇਹ ਜਾਣਕਾਰੀ, ਉਹਨਾਂ ਨੇ ਤੁਹਾਡੇ ਨਾਲ ਸੰਪਰਕ ਕੀਤਾ ਹੋਣਾ।
ਹਾਂ ਬਾਈ, ਹਾਂ, ਉਹਨਾਂ ਨੇ ਸੰਪਰਕ ਕੀਤਾ ਸੀ। ਉਹਨਾਂ ਨੇ ਅਸੀਂ ਕੀਤਾ ਸੀ ਬਈ ਸਾਡੀ ਮਸ਼ੀਨ ਹੁਣ ਸਾਡੀ SDM ਸਾਹਿਬ ਨਾਲ ਮਹਿਕਮੇ ਨਾਲ ਗੱਲ ਹੋਈ ਸੀ ਬਈ ਆਪਣੇ ਲਵੇ ਸਾਡੇ ਲਵੇ ਕੋਈ ਡੰਪ ਨਹੀਂ, ਸਾਡੇ ਕੋਈ ਕੰਪਨੀ ਵੀ ਸਾਡਾ ਮਾਲ ਨਹੀਂ ਖਰੀਦ ਰਹੀ ਬਾਈ ਜੀ।
ਹਾਂ। ਅੱਛਾ, ਸਰਕਾਰ।
ਸਰਕਾਰ ਜਿਹੜੇ ਆ ਉਹਨਾਂ ਨੇ ਲਹਿਰੇ ਵਾਲਾ ਬੁਲਾ ਰੱਖਿਆ ਸੀ, ਉਹ ਕਹੇ ਵੀ ਤੁਸੀਂ ਖਰੀਦੋ, ਕਹੇ ਸਾਡੇ ਕੋਲ ਤਾਂ ਖੇਤੀ ਵੱਡੇ ਬੈਲਰ ਨੇ, ਸਾਡਾ ਤਾਂ ਆਪਦਾ ਹੀ ਮਾਲ ਵਾਧੂ ਹੈ, ਅਸੀਂ ਇਹਨਾਂ ਛੋਟੇ ਬੈਲਰਾਂ ਦਾ ਮਾਲ ਨਹੀਂ ਲੈ ਸਕਦੇ ਜੀ।
ਅੱਛਾ ਜੀ।
ਹਾਂ, ਉਹ ਤੋਂ ਬਾਅਦ ਸਾਨੂੰ ਕਿਹਾ, ਅਸੀਂ ਉਹਨਾਂ ਨੇ ਕਿਹਾ ਵੀ ਸਾਨੂੰ ਡੰਪ ਵਾਸਤੇ ਜਗ੍ਹਾ ਦੇ ਦਿਓ ਅਤੇ ਉਹਦਾ ਇੰਸ਼ੋਰੈਂਸ ਕਰੋ ਵੀ ਜੇ ਕੱਲ੍ਹ ਨੂੰ ਕੋਈ ਘਟਨਾ ਹੋ ਗਈ, ਦੁਰਘਟਨਾ, ਅਸੀਂ ਮਾਲ ਇਕੱਠਾ ਕਰ ਲਿਆ ਯਾਨੀ ਕਿ 10 ਲੱਖ ਦਾ ਜੀ।
ਜਿਵੇਂ ਕਈ ਵਾਰ ਅੱਗ ਲੱਗ ਜਾਂਦੀ ਹੈ।
ਹਾਂ, ਅੱਗ ਲੱਗ ਜਾਂਦੀ ਹੈ ਵੀ ਉਹਦੀ, ਉਹ ਕਹੇ ਵੀ ਐ ਨਹੀਂ ਹੈ, ਇਹ ਤਾਂ ਬਹੁਤ ਸਾਰੇ ਕਾਰਨ ਹੁੰਦੇ ਨੇ, ਕਿ ਉਹ ਨਹੀਂ ਅਸੀਂ ਉਹ ਕਰ ਸਕਦੇ। ਪਹਿਲਾਂ ਕਈ ਬੇਲਰਾਂ ਦੇ ਇਕੱਠੇ ਅੱਗ ਲੱਗ ਰਹੀ ਸੀ ਬਈ, ਉਹਨਾਂ ਨੇ ਇੱਕ ਪੈਸਾ ਨਹੀਂ ਮਿਲਿਆ।
ਹਾਂਜੀ।
ਹਾਂਜੀ, ਫਿਰ ਹਾਂ ਸਾਡੀ 150 ਰੁਪਏ ਕੁਆਂਟਲ ਸਾਨੂੰ ਹਰਿਆਣੇ ਦੀ ਮਿਲ ਰੇਟ ਦੇ ਰਹੀ ਹੈ ਜੀ ਪਰਾਲੀ ਦਾ, ਹਰਿਆਣੇ ਵਾਲੇ ਆਪਣੇ।
ਅੱਛਾ, ਠੀਕ ਹੈ, ਠੀਕ ਹੈ।
ਜਿਵੇਂ ਆਪਾਂ ਨੂੰ ਘੇਵਾ ਪੈ ਗਿਆ, ਸਾਡੀ 170 ਰੁਪਏ ਲੇਬਰ ਪੈਂਦੀ ਹੈ ਜੀ, ਢੁਆਈ ਵਾਲੀ ਨਾਲੇ ਟਰੈਕਟਰ 'ਤੇ ਲੇਬਰ ਦਾ।
ਠੀਕ ਹੈ। ਠੀਕ ਹੈ। ਹਾਂਜੀ ਹਾਂਜੀ।
ਵੀ ਜਿਹੜੇ ਸਾਨੂੰ ਬੇਲਰ ਲਿੱਤੇ ਨੇ, ਇਹ ਸਾਨੂੰ ਕਮਾਉਣ ਵਾਸਤੇ ਲਿੱਤੇ ਨਹੀਂ, ਯਾਨੀ ਕਿ ਨਾਲੇ ਕਿ ਟੋਟੇ ਵਾਸਤੇ ਲਿੱਤੇ ਨੇ। ਅਸੀਂ 50,000 ਰੁਪਏ ਮਹੀਨੇ ਦੀ ਕਿਸ਼ਤ ਹੈ ਸਾਡੀ ਜੀ ਬੈਂਕ ਦੀ।
ਠੀਕ ਹੈ ਜੀ। ਠੀਕ ਹੈ।
ਠੀਕ ਹੈ, ਵੀ ਸਾਡਾ ਮਸਲਾ ਵੀ ਹੱਲ ਕਰੋ, ਸਾਡਾ ਕੋਈ ਪਰਾਲੀ ਦਾ ਇੱਥੇ ਉਹ ਕਰਾਓ। ਕਹੇ ਵੀ ਸਾਡੇ ਕੋਲ ਤਾਂ ਕੋਈ ਹੱਲ ਹੈ ਹੀ ਨਹੀਂ, ਨਾ ਸਾਡੇ ਕੋਲ ਕੋਈ ਫੈਕਟਰੀ ਹੈਗੀ। ਇੱਕ ਫੈਕਟਰੀ ਹੈ ਆਪਣੀ ਲਹਿਰੇ 'ਚ, ਉਹ ਆਪਦੀ ਬੇਲਰ ਰਹਿ ਖੜ੍ਹੇ ਹੱਥ ਕਰ ਰਹੀ ਹੈ ਜੀ।
ਹਾਂ, ਪਟਾਲ ਵਾਲੀ।
ਹਾਂ, ਪਟਾਲੀ। ਉਹ ਕਹੇ ਅਸੀਂ ਨਹੀਂ, ਸਾਡੇ ਤਾਂ ਵੱਡੇ ਬੇਲਰ ਨੇ, ਅਸੀਂ ਤਾਂ 55 ਮੈਟਰਿਕ ਟਨ, 1000 ਟਨ ਸਾਡਾ ਟਾਰਗੇਟ ਹੈ। ਸਾਡੀ ਮਸ਼ੀਨ 70,000 ਮੈਟਰਿਕ ਟਨ ਮਾਲ ਬਣਾਉਂਦੀ ਹੈ ਸਾਡੀ ਮਸ਼ੀਨਰੀ, ਯਾਨੀ ਕਿ ਸਾਨੂੰ ਤਾਂ 25% ਪਹਿਲਾਂ ਸਾਡੇ ਕੋਲ ਫਾਲਤੂ ਹੈ ਜੀ।
ਅੱਛਾ, ਠੀਕ ਹੈ। ਠੀਕ ਹੈ।
ਸਾਡੇ ਤਾਂ ਮਤਲਬ ਇਹ ਛੋਟਿਆਂ ਵਾਸਤੇ ਸਾਨੂੰ ਕੋਈ ਜਗ੍ਹਾ ਨਹੀਂ, ਅਸੀਂ ਨਾ ਕੋਈ ਉਹ ਕਰ ਸਕਦੇ। ਸਾਡੇ ਨਾਲ ਡੰਪ ਵਾਸਤੇ ਵੀ ਕੋਈ ਕੰਪਨੀ ਜਾਂ ਕੋਈ ਸਰਕਾਰ ਸਾਡਾ ਇੱਥੇ ਡੰਪ ਵਾਸਤੇ ਵੀ ਇੰਤਜ਼ਾਮ ਨਹੀਂ ਕਰਾ ਰਹੀ ਵੀ ਕਿਸੇ ਨਾਲ ਸਾਡਾ ਟਾਰਗੇਟ ਕਰਾ ਦੇ।
ਅੱਛਾ, ਕੋਈ ਸਰਕਾਰ ਵੱਲੋਂ ਤੁਹਾਡੇ ਨਾਲ ਕੋਈ ਰੇਟ ਵੀ ਨਹੀਂ ਫਿਕਸ ਹੈਗਾ?
ਹਾਂ, ਸਾਡੇ ਨਾਲ ਕੋਈ ਸਰਕਾਰ ਨਾਲ ਰੇਟ ਵੀ ਨਹੀਂ ਫਿਕਸ, ਵੀ ਤੁਸੀਂ ਆਪਦੇ ਦਮ 'ਤੇ ਲਾਓ ਬਸ। ਠੀਕ ਹੈ ਜੀ।
ਅੱਛਾ।
ਹਾਂ, ਇਹ ਸਾਨੂੰ ਪਤਾ ਹੈ 50,000 ਰੁਪਏ ਪਰ ਡੇਲੀ ਇੱਕ ਬੇਲਰ ਦਾ ਖਰਚਾ ਹੈ ਜੀ।
ਠੀਕ ਹੈ।
ਸਾਨੂੰ ਪੱਲੇ ਤੋਂ ਜਿਹੜਾ ਦੇਣਾ ਪੈਂਦਾ ਜੀ। ਅਸੀਂ ਹੁਣ ਇਕੱਠੀ ਕਰਕੇ ਇਹ ਇਕੱਠੀ ਕਰਕੇ ਹੁਣ ਅਸੀਂ ਉਹ ਕਰਦੇ ਹਾਂ, ਜਦੋਂ 50,000 ਰੁਪਏ ਲਾ ਕੇ, ਜਾਣੀ ਕਿ ਕੱਲ੍ਹ ਨੂੰ ਅਸੀਂ ਜ਼ਮੀਨ ਲੈ ਕੇ ਜਾਂ ਕੋਈ ਉੱਥੇ ਅੱਗ ਜਾਂ ਹੋਰ ਕੋਈ ਦੁਰਘਟਨਾ ਵਰਤ ਜਾਂਦੀ ਹੈ ਤਾਂ ਸਾਡਾ ਫਿਰ ਕੀ ਹੱਲ ਹੈ ਜੀ?
ਠੀਕ। ਹੂੰ। ਠੀਕ। ਇਹ ਫਿਰ ਹੁਣ ਤੁਸੀਂ ਜਿੱਥੇ ਚਲਾ ਰਹੇ ਹੋ, ਇਹ ਪਰਾਲੀ ਹਰਿਆਣੇ 'ਚ ਜਾ ਰਹੀ ਹੈ?
ਹਾਂ ਜੀ, ਇਹ ਹਰਿਆਣੇ ਜਾ ਰਹੀ ਹੈ ਜਿੱਥੇ ਚਲਾ ਰਹੇ ਹਾਂ ਅਸੀਂ।
ਅੱਛਾ, ਆਪਣੇ ਪੰਜਾਬ 'ਚ ਨਹੀਂ ਹੋ ਰਹੀ ਹੈਗੀ।
ਨਹੀਂ, ਆਪਣੇ ਪੰਜਾਬ ਦਾ ਕੋਈ ਫੈਕਟਰੀ ਨਹੀਂ ਹੈ, ਉੱਠਦੀ ਨੇ ਆਪਣੇ ਪੰਜਾਬ ਦੀ ਧੂਰੀ ਉੱਧਰ ਦੂਜਾ ਜੋ ਪਿਆ ਦੂਰ ਦੂਰ ਮਾਲ, ਉਹ ਕਹਿਣ ਲੱਗ ਰਹੇ ਨੇ ਵੀ ਪਹਿਲਾਂ ਸਾਡੇ ਲਵਲੇ ਸਾਡੇ ਆਪਦੇ ਵੇਲਰ ਨੇ, ਅਸੀਂ ਨਹੀਂ ਉੱਠ ਸਕਦੇ, ਅਸੀਂ ਡੰਪ ਲਵਾ ਹੀ ਨਹੀਂ ਸਕਦੇ ਤੁਹਾਡਾ, ਸਾਡੀ ਜ਼ਿੰਮੇਵਾਰੀ 'ਤੇ।
ਹਾਂਜੀ। ਨਹੀਂ, ਇਹ ਪ੍ਰਸ਼ਾਸਨ ਨੇ ਤੁਹਾਡੇ ਨੰਬਰਾਂ ਦੀਆਂ ਲਿਸਟਾਂ ਜਾਰੀ ਕੀਤੀਆਂ ਨੇ ਸਾਰੇ ਪਿੰਡਾਂ ਦੇ ਵਿੱਚ ਵੀ ਇਹ ਬੇਲਰ ਵਾਲਿਆਂ ਨਾਲ ਤੁਸੀਂ ਸੰਪਰਕ ਕਰਕੇ ਗੱਠਾਂ ਬਣਾਓ, ਅਤੇ ਤੁਹਾਡੀ ਕੋਈ ਮੀਟਿੰਗ ਵਗੈਰਾ ਹੋਈ ਹੋਵੇ ਇਹਨਾਂ ਨਾਲ, ਤੁਸੀਂ ਫਿਰ ਗੱਲਬਾਤ ਨਹੀਂ ਕੀਤੀ ਉਹ ਟਾਈਮ ਦੇ ਉੱਤੇ?
ਹਾਂਜੀ ਹਾਂ, ਕਰੀਏ ਜੀ, ਸਾਡੀ ਪਰਸੋਂ SDM ਸਾਹਿਬ ਨਾਲ ਗੱਲਬਾਤ ਹੋਈ ਹੈ ਸਾਡੀ ਜੀ।
ਹਾਂਜੀ।
ਬਸ ਸਾਨੂੰ ਸਾਡੀ ਪ੍ਰੋਬਲਮ ਸਾਨੂੰ ਸਾਡੀ ਪ੍ਰੋਬਲਮ ਦੱਸੀ ਹੈ, ਅਸੀਂ ਕਹਿਤਾ ਵੀ ਇਹ ਐਂ ਕਰਕੇ ਪ੍ਰੋਬਲਮ ਹੈ, ਸਾਨੂੰ ਡੰਪ ਦਿਓ ਜੀ, ਸਾਨੂੰ ਕੋਈ ਕੰਪਨੀ ਦਾ ਟਾਰਗੇਟ ਕਰਾਓ ਸਾਡਾ।
ਠੀਕ ਹੈ।
SDM ਸਾਹਿਬ ਨੂੰ ਵੀ ਹਾਂ, ਇਹ ਲਾ ਲੈ 150 ਰੁਪਏ ਪਰ ਕੁਇੰਟਲ ਪਰਾਲੀ ਦਾ ਰੇਟ ਹੈ ਜੀ, ਸਾਡਾ 170 ਰੁਪਏ ਖਰਚਾ ਆ ਰਿਹਾ ਇਕੱਲਾ ਢੁਆਈ ਅਤੇ ਲੇਬਰ ਦਾ ਜੀ।
ਹਾਂਜੀ ਹਾਂਜੀ। ਠੀਕ ਹੈ।
ਹੁਣ ਸਾਨੂੰ ਇੱਥੋਂ 200 ਕਿਲੋਮੀਟਰ ਮਾਲ ਚੱਕ ਕੇ ਲੈ ਜਾਣਾ ਪਿਆ ਤਾਂ ਫਿਰ ਸਾਨੂੰ ਬੇਲਰ 'ਚ ਆਉਣ ਦਾ ਕੀ ਫਾਇਦਾ ਜੀ?
ਹੂੰ ਹੂੰ ਹੂੰ। ਇਹ ਤੁਹਾਨੂੰ ਕੋਈ ਔਡਰ ਤਾਂ ਨਹੀਂ ਜਾਰੀ ਹੋਇਆ ਜਿਵੇਂ ਵੀ ਇੰਨੇ ਏਰੀਏ 'ਚ ਤੁਸੀਂ ਨੇ ਬਣਾਉਣੀ ਹੈ, ਜਾਂ ਜਿਵੇਂ ਜਿਵੇਂ ਆਪਣੇ ਇੱਕ ਪਿੰਡ ਬਾਹਮਣੀ ਵਾਲਾ ਮਸ਼ੀਨ ਹੈ ਅਤੇ ਇੱਕ ਹੋਰ ਆਪਣੇ ਨੇੜੇ ਤੇੜੇ ਦੇ ਪਿੰਡਾਂ 'ਚ ਕਈ ਮਸ਼ੀਨਾਂ ਆਈਆਂ ਹੋਈਆਂ ਨੇ, ਮਕੋੜ ਸਾਹਿਬ ਵੀ ਨੇ।
ਨਾ। ਹਾਂਜੀ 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 ਹਾਂਜੀ।
ਇਹ ਕੋਈ ਔਡਰ ਤਾਂ ਨਹੀਂ ਤੁਹਾਨੂੰ ਮਿਲੇ ਵੀ ਤੁਸੀਂ ਆਹ ਏਰੀਆ ਸਾਹਮਣੇ ਜਾਂ ਇਹਨੇ ਆਹ ਮਸ਼ੀਨ ਨੇ ਆਹ ਏਰੀਆ ਸਾਹਮਣਾ ਹੈਗਾ?
ਸਾਨੂੰ ਨਹੀਂ ਪਤਾ ਹੈ ਨਾ ਸਰ, ਜੇ ਸਾਨੂੰ ਸਾਡਾ ਪ੍ਰਸ਼ਾਸਨ ਸਾਡਾ ਜ਼ਿੰਮੇਵਾਰੀ ਲੈਂਦਾ ਹੈ ਵੀ ਤੁਹਾਡਾ ਮਾਲ ਅਸੀਂ ਰਖਾਉਂਦੇ ਹਾਂ, ਸਾਨੂੰ ਡੰਪ ਵਾਸਤੇ ਜਗ੍ਹਾ ਦਿੰਦਾ ਹੈ ਜਾਂ ਰਖਾਉਂਦੇ ਹੈ, ਫਿਰ ਤਾਂ ਅਸੀਂ ਇੱਥੇ ਚਲਾਉਣ ਦੇ ਪਾਬੰਦ ਹੋਵਾਂਗੇ।
ਹਾਂ ਹਾਂ। ਹੂੰ। ਠੀਕ ਹੈ।
ਉਹਨਾਂ ਦਾ ਇੱਕ ਕਹਿ ਤਾ ਵੀ ਹਾਂ ਸਾਨੂੰ ਸਬਸਿਡੀ 'ਤੇ ਮਸ਼ੀਨਰੀ ਮੁਹੱਈਆ ਕਰਾਤੀ, ਸਾਡਾ ਪੈਸਾ ਬੈਂਕ 'ਚ ਇੱਕ ਪਾਸੇ ਪਿਆ ਹੈ, ਸਾਨੂੰ ਕਿਹੜਾ ਅਸੀਂ 50,000 ਰੁਪਏ ਮਹੀਨੇ ਦੀ ਕਿਸ਼ਤ ਭਰਦੇ ਹਾਂ, ਉਹ ਕਿਹੜਾ ਸਾਡੇ ਅਕਾਊਂਟ 'ਚ ਵੀ ਅਸੀਂ ਫਰੀ 'ਚ ਲੈ ਲਈ, ਉਹ ਤਾਂ ਇੱਕ ਪਾਸੇ ਪਿਆ ਗੌਰਮੈਂਟ ਦਾ ਹਾਲੇ।
ਹਾਂਜੀ। ਹਾਂ, ਠੀਕ। ਠੀਕ ਹੈ।
ਹਾਂ, ਅਸੀਂ ਉਨੀ ਪੇ ਕਰ ਰਹੇ ਹਾਂ ਮਹੀਨੇ ਮਹੀਨੇ ਸਰ ਮਹੀਨੇ, ਸਾਡਾ ਕੋਈ ਉੱਥੇ ਆਈ ਐ ਨਹੀਂ, ਮਤਲਬ ਕਿ ਸਾਡੇ ਤਾਂ ਪੂਰੀ ਉਹ ਲੈਂਦੇ, ਅਸੀਂ ਫਿਰ ਕਮਾਈ ਕਿੱਥੋਂ ਕਰਾਂਗੇ ਜੀ?
ਫਿਰ ਇਹਦੇ ਨਾਲ ਤਾਂ ਇਸ ਹਿਸਾਬ ਨਾਲ ਤਾਂ ਜਿਵੇਂ ਮੁਸ਼ਕਿਲ ਖੜ੍ਹੀ ਹੋ ਸਕਦੀ ਹੈ ਨਾ ਇੱਕ ਵੱਡੀ, ਆਪਾਂ ਕਿਸੇ ਵੀ ਏਰੀਏ 'ਚ ਲਾ ਲਓ ਚਲੋ।
ਹਾਂਜੀ ਹਾਂਜੀ ਸਰ, ਹਾਂਜੀ ਠੀਕ ਹੈ ਸਰ, ਠੀਕ ਹੈ।
ਹਾਂ, ਇਹ ਤਾਂ ਜ਼ਰੂਰ ਮੈਨੂੰ ਲੱਗਦਾ ਵੀ ਫਿਰ ਤਾਂ ਇਹਦਾ ਕੋਈ ਹੱਲ ਤਾਂ ਕੱਢਣਾ ਹੀ ਪੈਣਾ ਪਰ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਕਿਉਂਕਿ ਤੁਹਾਡੇ ਲਵੇ ਤਾਂ ਚਲੋ ਮਸ਼ੀਨਾਂ ਆ ਗਈਆਂ, ਤੁਸੀਂ ਤਾਂ ਆਪਦਾ ਕੰਮ ਕਰਨਾ, ਤੁਹਾਨੂੰ ਤਾਂ ਕੰਮ ਤੱਕ ਮਤਲਬ ਹੈ, ਤੁਹਾਨੂੰ ਕੰਮ ਮਿਲਣਾ ਚਾਹੀਦਾ।
ਹਾਂ ਠੀਕ। ਇਹ ਹੁਣ ਪਤਾ ਸਰ, ਹੁਣ ਚਲੋ ਸਾਡੀ ਆਪਾਂ ਮੇਰੀ ਉਰੇ ਲਾ ਲਏ ਸਾਡੇ ਮਨਿਆਣੇ ਹੈ, ਅਸੀਂ ਜੇ ਮੈਨੂੰ ਮਨਿਆਣੇ ਡੰਪ ਮਿਲ ਜੇ, ਲਵੇ ਏਰੀਏ ਮਿਲ ਜੇ, ਅਸੀਂ ਦੂਰ ਦੂਰ ਮਸ਼ੀਨ ਕਿਉਂ ਲਾਈਏ, ਕਿਉਂ ਇੰਨੇ ਬੰਦੇ ਛੱਡਾਂ ਉੱਥੇ ਨਿਗਾਹ, ਸਾਡੇ ਤਾਂ ਘਰੇ ਰੋਟੀ ਪਾਣੀ ਵੀ ਹੈ, ਸਾਰਾ ਪ੍ਰਬੰਧ ਹੈ, ਸਾਨੂੰ ਕਿਹੜਾ ਪਰਾਲੀ ਦਾ ਮਨਿਆਣੇ ਕਿਹੜਾ ਪਰਾਲੀ ਦਾ ਤੋੜਾ ਹੈ, ਜਿੰਨੀ ਮਰਜ਼ੀ ਇਕੱਠੀ ਕਰ ਲੈ।
ਹੂੰ ਹੂੰ। ਹਾਂ ਹਾਂ। ਠੀਕ ਹੈ।
ਕੀ ਹਾਂ, ਨਾਲੇ ਬੱਚੇ ਇੱਥੇ ਸਰਕਾਰ ਨੇ ਕੋਈ ਇੰਤਜ਼ਾਮ ਤਾਂ ਨਹੀਂ ਕਰਿਆ ਨਾ।
ਹਾਂ।
ਆਪਾਂ ਨੂੰ ਤਾਂ ਆਸ ਸਰ ਹੁਣ ਜਿਵੇਂ ਕੁਦਰਤ ਮੈਂ ਭਰਤਾ ਵੀ ਮੈਂ ਬੈਲਰ ਲਿਆ, ਮੈਨੂੰ ਉਮੀਦ ਸੀ ਵੀ ਆਪਣੇ ਅਮਕੋਟ ਸਾਹਿਬ ਫੈਕਟਰੀ ਚੱਲ ਜੂ।
ਠੀਕ ਹੈ।
ਠੀਕ ਹੈ, ਜਦੋਂ ਆਪਣੇ ਅਮਕੋਟ ਸਾਹਿਬ ਫੈਕਟਰੀ ਹੋ ਗਈ ਵੀ ਆਪਾਂ ਓਨੇ ਏਰੀਏ 'ਚ ਆਪਣਾ ਰੁਜ਼ਗਾਰ ਚਲਾ ਸਕਦੇ ਹਾਂ।
ਠੀਕ ਹੈ।
ਪਰ ਜਿੰਨਾ ਕਾਰਨਾਂ ਕਰਕੇ ਜਾਂ ਕਿੰਨਾ ਕਾਰਨਾਂ ਕਰਕੇ ਉਹ ਫੈਕਟਰੀ ਨਹੀਂ ਬਣ ਸਕੀ ਹੈਗੀ, ਰੁਕ ਗਈ, ਠੀਕ ਹੈ।
ਹੂੰ।
ਫਿਰ ਉਹ ਤੋਂ ਬਾਅਦ ਸਰਕਾਰ ਨੇ ਕੋਈ ਵੀ ਆਪਣਾ ਇਹ ਤਾਂ ਇੱਥੇ ਕੋਈ ਪ੍ਰਬੰਧ ਨਹੀਂ ਕਰਿਆ। ਜਿਹੜਾ ਕੋਈ ਚਲਾ ਰਿਹਾ ਉਹ ਹੁਣ ਲਹਿਰੇ ਦੇ ਥਰੂ ਚਲਾ ਰਿਹਾ ਵੱਡੀ ਆਪਣੇ ਦਾ, ਉਹਨਾਂ ਨੇ ਮਾਲ ਆਪਦਾ ਬੁੱਕ ਕਰ ਰੱਖਿਆ।
ਠੀਕ ਹੈ।
ਜਾਂ ਛੋਟੀ ਛੋਟੀ ਜਿਹੜਾ ਮਾਲ ਜਾਂਦਾ ਹੈ ਉਹ ਹਰਿਆਣੇ 'ਚ ਜਾਂਦਾ ਹੈ।
ਠੀਕ।
ਉਹ ਵੀ ਐਂ ਕਹਿੰਦੇ ਨੇ ਵੀ ਪਹਿਲਾਂ ਤਾਂ ਅਸੀਂ ਹਰਿਆਣੇ ਦਾ ਮਾਲ ਲਿਆਂਗੇ, ਹਰਿਆਣੇ ਦੀ ਪੇਮੈਂਟ ਕਰਾਂਗੇ, ਤੁਹਾਡੀ ਪੇਮੈਂਟ 3 ਮਹੀਨੇ ਵੀ ਲੱਗ ਸਕਦੇ ਨੇ, 6 ਵੀ ਲੱਗ ਸਕਦੇ ਨੇ।
ਠੀਕ।
ਪਰ
ਯਾਨੀ ਕਿ ਆਪਾਂ ਮੰਨ ਕੇ ਚੱਲੀਏ ਵੀ ਇੱਕ ਮਹੀਨੇ ਦਾ ਜਿਹੜਾ ਇਹ ਸੀਜ਼ਨ ਹੈਗਾ, ਇੱਕ ਮਹੀਨੇ 'ਚ ਜਿੰਨੀ ਉੱਠ ਗਈ ਉੱਠ ਗਈ ਪਰਾਲੀ, ਬਾਕੀ ਤਾਂ ਫਿਰ ਵੇਸਟ ਹੀ ਹੈ, ਜਾਣੀ ਕਿ ਕਿਸਾਨ ਕੋਈ ਕੋਈ ਮਰਜ਼ੀ ਹੱਲ ਕਰ ਸਕਦਾ ਉਹਦਾ।
ਹਾਂ, ਇਹ ਸਰ ਪਤਾ ਕੀ ਹੈ ਨਾ, ਹੁਣ ਅਸੀਂ ਲਾ ਲੈ ਬੇਲਰਾਂ ਚਲਾਉਣ ਵਾਸਤੇ ਬੇਲਰ ਲਿੱਤੇ ਨੇ, ਕਮਾਈ ਵਾਸਤੇ ਲਿੱਤੇ ਸੀ।
ਹਾਂ। ਹੂੰ ਹੂੰ ਹੂੰ।
ਸਾਡੀ ਵੀ ਕੋਈ ਕਮਾਈ ਨਾ, ਇਹ ਤਾਂ ਇੱਕ ਮਜਬੂਰੀ ਹੈ ਸਾਨੂੰ ਉੱਥੇ ਦੇ ਕੇ ਚਲਾ ਕੇ ਉਹਨਾਂ ਕਰਿਆ ਵੀ ਹਾਂ ਉਹਨਾਂ ਕਿੱਤੇ ਲਾ ਰੱਖੇ ਨੇ।
ਠੀਕ। ਠੀਕ।
ਜੇ ਸਾਡਾ ਇੱਥੇ ਪ੍ਰਬੰਧ ਹੋਵੇ, ਅਸੀਂ ਕਮਾਈ ਕਰ, ਅਸੀਂ ਤਾਂ ਖੁਦ ਕਿਸਾਨ ਦੇ ਖੇਤ ਤੱਕ ਜਾਂਗੇ, ਬਈ ਦੇਖੀ ਆਹ ਪਰਾਲੀ ਦਾ ਮੈਂ ਕਰਕੇ ਲੈ ਕੇ ਜਾਵਾਂਗਾ, ਕਿਸੇ ਹੋਰ ਨਾ ਵੜ ਜੇ।
ਠੀਕ ਹੈ। ਠੀਕ ਹੈ।
ਕਿਸਾਨ ਨੂੰ ਤਾਂ ਫੋਨ ਕਰਨ ਦੀ ਲੋੜ ਵੀ ਨਹੀਂ ਪੈਣੀ ਬਈ।
ਠੀਕ ਠੀਕ।
ਹਾਂ, ਜੇ ਇਹ ਕਿਸਾਨ ਇਹ ਪ੍ਰਬੰਧ ਹੈ ਨਹੀਂ ਪਰਾਲੀ ਦਾ ਵੀ ਬਸ ਸਾਰੇ ਉਹ ਲਾ ਰੱਖੇ ਨੇ। ਆਪਾਂ ਕਿਸਾਨ ਕਹਿ ਰੱਖਿਆ ਵੀ ਤੇਰਾ ਅੱਗ ਨਾ ਲਾਓ, ਸਾਨੂੰ ਕਹਿ ਦਿੰਦੇ ਨੇ ਵੀ ਹਾਂ ਯਾਰ ਤੁਸੀਂ ਬਣਾ ਦਿਓ, ਕਹਿੰਦਾ ਅਸੀਂ ਬਣਾ ਕੇ ਰੱਖਾਂਗੇ ਕਿੱਥੇ? ਠੀਕ ਹੈ, ਤੁਹਾਨੂੰ ਵੀ ਇਹ ਸਮੱਸਿਆ ਹੈਗੀ।
ਹਾਂ।
ਹਾਂ, ਇਹ ਆਪਣੇ ਏਰੀਏ ਦੀ ਸਭ ਤੋਂ ਵੱਡੀ ਆਹ ਸਮੱਸਿਆ ਜੀ, ਆਪਣੇ ਏਰੀਏ 'ਚ ਕੋਈ ਸਰਕਾਰੀ ਡੰਪ ਨਹੀਂ ਅਤੇ ਆਪਣੇ ਕੋਈ ਸਰਕਾਰੀ ਫੈਕਟਰੀ ਲੈ ਨਹੀਂ ਰਹੀ। ਤੁਸੀਂ ਹਾਂ, ਮਤਲਬ ਜੇ ਇਹ ਆਹ ਮਸਲਾ ਹੱਲ ਹੋ ਜੇ, ਸਰਕਾਰ ਸਾਨੂੰ ਕਹਿ ਦੇ ਵੀ ਯਾਰ ਤੁਸੀਂ ਡੰਪ ਲਾ ਲਿਓ।
ਠੀਕ ਹੈ। ਠੀਕ ਹੈ।